ਲਾਵੀ ਠੇਕੇਦਾਰ ਆ ਉਹ ਗੁਰੂਆਪਾ ਨੂੰ 4 ਮਹੀਨੇ ਹੋ ਗਏ ਆ ਇੱਥੇ ਹੀ ਫਸੇ ਰਹਿਣਾ ਵਾ ਤੇ ਕੀ ਕਰਾਂ ਕੱਲਾ ਮੈਂ ਫਾ ਲੈਣਾ ਐਦਾਂ ਹੋ ਗਿਆ ਵੱਡੇ ਵੱਡੇ ਪ੍ਰੋਜੈਕਟ ਆਪਣੇ ਵੱਡੇ ਵੱਡੇ ਪ੍ਰੋਜੈਕਟਾਂ ਨੂੰ ਗਾੜੀ ਕਿਤੇ ਲੰਕਾ ਬਣਾਉਣੀ ਆ ਆਪਾਂ ਉਹਡੇ ਪ੍ਰੋਜੈਕਟ ਐਹੋ ਹੀ ਕੁਝ ਕਰਨਾ ਵਾ ਆਪਾਂ ਸਾਰੀ ਜ਼ਿੰਦਗੀ ਜਿਹੜਾ ਕੰਮ ਸਿੱਖ ਲਿਆ ਬਸ ਹਾਨੂੰ ਨਾ ਕਾਮਯਾਬ ਹੋਉਂਦਾ ਹੀ ਉਹ ਮੈਨੂੰ ਸਿਖਾ ਕੰਮ ਆ ਵੇ ਅੱਖੀ ਮੈਂ ਇੱਟਾ ਤੇ ਇੱਟਾ ਥਾਪਦਾ ਇਹ ਪੁੱਤ ਕਹਿਣਾ ਸੌਖਾ ਜਦੋਂ ਕੰਮ ਕਰਨੇ ਪੈਂਦੇ ਨਾ ਉਦੋਂ ਪਤਾ ਲੱਗਦਾ ਵਾ ਕਿ ਕਿਦਾਂ ਹੁੰਦੇ ਆ ਦੋ ਦੋ ਹਜ਼ਾਰ ਨਾ ਐਟ ਥੱਪੀ ਨਾ ਮੈਂ ਮੇਰਾ ਨਾਮ ਬਟਾ ਦੇ ਜਾ ਗਾੜੀ ਤੇ ਬਾਬਾ ਬਿਸ਼ਕਰਮਾ ਵਾ ਤੂੰ ਵੀ ਸਾਰੇ ਬੰਨੇ ਕਰੀ ਆਏ ਗਾ ਲੋ ਗੁਰੂਆ ਤੇਰਾ ਤੇ ਆ ਸੂਤਰ ਜਣੀ ਸੱਟ ਆਉਂਦਾ ਇਹ ਤੂੰ ਵੀ ਇਹਨੂੰ ਐ ਛੇੜੀ ਜਾਂ ਨਾਗਾ ਥੱਪ ਦੇ ਰੱਖ ਮਸਾਲਾ ਤੈਨੂੰ ਪਤਾ ਵੀ ਆ ਸੂਤਰ ਕੀ ਹੁੰਦਾ ਉਹ ਪਤਾ ਮੈਨੂੰ ਸੂਤਰ ਕੀ ਹੁੰਦਾ ਵਾ ਸੂਤਰ ਆਵੇ ਤੇ ਫੇਰ ਹੀ ਹੁੰਦਾ ਕੰਮ ਸਾਰੇ ਸੂਤਰ ਦੇ ਨਾਲ ਹੀ ਹੁੰਦੇ ਕੰਮ ਮੈਂ ਮਸ ਹਿਸਾਬ ਲਾਇਆ ਵਾ ਇਹ ਮਿਸਤਰੀ ਜਿਹੜੇ ਹੁੰਦੇ ਅੰਨੇ ਹੀ ਹੁੰਦੇ ਕਿਉਂ ਅੰਨੇ ਕਿਉਂ ਹੁੰਦੇ ਨਹੀਂ ਹੁੰਦੇ ਆ ਜਿੰਨੇ ਨਾ ਹੋ ਤੇ ਤੁਸੀਂ ਸੂਤਰ ਨਾਲ ਕੋਈ ਟਾ ਨੁਕਰ ਨਾਲ ਨੁਕਰ ਜੋੜ ਕੇ ਲਾਈ ਜਾਇਆ ਕਰ ਇਹਦਾ ਕਹਿਣਾ ਸੌਖਾ ਨੁਕਰ ਨਾਲ ਨੁਕਰ ਓ ਚੱਲ ਸਾਲ ਫੜਾ ਗਾ ਮੇਰੀ ਓ ਇਹਨੂੰ ਸਾਲ ਨਾ ਕਾ ਕਰੋ ਕੀ ਕਾ ਕਰੀਏ ਫਿਰ ਇਹ ਤਾਂ ਤੁਹਾਡੀ ਸਾਲ ਲੈਣੀ ਆ ਸਾਲ ਲੈਣੀ ਓਹਰ ਘੰਟਾ ਘੰਟਾ ਇਹਨੂੰ ਐ ਕਰਦਾ ਰਹਿਣਾ ਸਵੈਟਰ ਸੋਲ ਨਾਲੀਆਂ ਨੂੰ ਤੇਨੂੰ ਜੇ ਇਹ ਪਤਾ ਲੱਗ ਜਾਏ ਨਾ ਤੂੰ ਮਿਸਤਰੀ ਨਾ ਬਣ ਜੇ ਓ ਮਿਸਤਰੀ ਤੇ ਮੈਂ ਬਣ ਜਾਣਾ ਜੇ ਤੇਰੀ ਨੀਤ ਨਾ ਮਾੜੀ ਹੁੰਦੀ ਤੇ ਕਿਉਂ ਬਾਲਟੇ ਚ ਕਾਈ ਗਿਆ ਕਦੋਂ ਦਾ ਮੈਂ ਤੇਰੇ ਮਗਰ ਪਿਆ ਕਿ ਮੈਨੂੰ ਵੀ ਠੇਕੇਦਾਰ ਬਣਾ ਦੇ ਓਏ ਮਿਸਤਰੀ ਬਣਾਣਾ ਸੌਖਾ ਵਾ ਮੈਂ 10 ਸਾਲ ਬਾਲਟੇ ਟੋਏ ਹੀ ਆਪਣੇ ਉਸਤਾਦ ਦੇ ਮਗਰ ਤੇ ਫੇਰ ਅਗਲੇ ਨੇ ਮੈਨੂੰ ਕੰਮ ਸਿਖਾਇਆ ਆਪਣੇ ਹੱਥ ਵੱਢ ਕੇ ਦੇਣੇ ਸੌਖੇ ਨਹੀਂ ਹੁੰਦੇ ਹੱਥ ਵੱਢ ਕੇ ਦੇਣਾ ਐਡਾ ਤੂੰ ਛੋਲੇ ਵਾਲਾ ਠਾਕਰ ਵਾ ਵੇਹ ਦੇ ਠੇਕੇਦਾਰਾ ਮੈਨੂੰ ਆਪਣੇ ਤੋਂ ਹੱਥ ਦੇ ਦੇ ਨਾ ਇਹਨਾਂ ਨਾਲ ਮੈਂ ਗੰਦੇ ਗੰਦੇ ਕੰਮ ਕਰਿਆ ਉਹ ਚੱਲ ਏਥੋਂ ਦਫਾ ਹੋ ਜਾ ਏਥੋਂ ਉਹਨੂੰ ਆਵਾਜ਼ ਮਾਰ ਨਿੱਕੇ ਨੂੰ ਉਹ ਬਜਰੀ ਲਿਆ ਇਹਦੇ ਚ ਭਰੀਏ ਗਾੜੀ ਉਹਨੇ ਕਿਹਾ ਲਿਆ ਬਜਰੀ ਤੇ ਤੂੰ ਹੀ ਲਿਆ ਤੇਰਾ ਮਣਕਾ ਟੁੱਟਾ ਵਾ ਠੇਕੇਦਾਰਾ ਇਹਦਾ ਮਣਕਾ ਨਹੀਂ ਇਹਦਾ ਦਿਲ ਟੁੱਟਾ ਵਾ ਦਿਲ ਟੁੱਟਾ ਵਾ ਓ ਆਹੋ ਠੇਕੇਦਾਰਾ ਕਿਸ ਤੇ ਭਰੋਸਾ ਆਇਆ ਕਰ ਲਿਆ ਏ ਭਰੋਸਾ ਤੋੜਤਾ ਤੇ ਦਿਲ ਵੀ ਨਾਲੇ ਟੁੱਟਣਾ ਹੈ ਫੇਰ ਤੇ ਲਿਆ ਬੱਜਰ ਭਰ ਦਿੰਨੇ ਤੇਰੇ ਦਿਲ ਚ ਓਏ ਤੇਰੇ ਬੱਜਰ ਭਰਿਆ ਸੂਤਰ ਨਹੀਂ ਆਉਣਾ ਇਹ ਹਿਜਰਾਂ ਦੇ ਰੋਗ ਆ ਇਹ ਤੇ ਹੁਣ ਨਾਲ ਹੀ ਜਾਣਗੇ ਇਹਦਾ ਤੇ ਕੋਈ ਲਾਜ ਨਹੀਂ ਆਦੇ ਓ ਵੈਸੇ ਠੇਕੇਦਾਰਾ ਬੰਦਾ ਇਸ਼ਕ ਨਾ ਕਰੇ ਨਸ਼ਾ ਕਰ ਲੇ ਉਹ ਸਹੀ ਓ ਕਿਉਂ ਨਸ਼ਾ ਕੋ ਕਰ ਲੇ ਓ ਗੁਰੂਆ ਨਸ਼ਾ ਛਡਾਊ ਕੈਂਪ ਤੇ ਹੈਗੇ ਆ ਨਾ ਬੰਦਾ ਉਹ ਕੈਂਪ ਚ ਜਾ ਕੇ ਛੱਡ ਆਉਂਦਾ ਵਾ ਇਹਦਾ ਤੇ ਸਾਲਾ ਕੋਈ ਕੈਂਪ ਵੀ ਨਹੀਂ ਲੱਗਦਾ ਬੰਦਾ ਕਿੱਥੇ ਜਾ ਕੇ ਛੱਡੇ ਵੱਡਾ ਤੂੰ ਰਾਂਝਾ ਲਾਟੂ ਮਰੂੰਗਾ ਨਿਆਣਾ ਨਾ ਵਿਗਾੜਨੀ ਕਿਸਦਾ ਨਾਲ ਓ ਜਾਓ ਜਾ ਕੇ ਕੰਮ ਕਰੋ ਕੋਈ ਨਹੀਂ ਆਪੇ ਹੋ ਜਾਂਦੇ ਨੇ ਠੀਕ ਦਰਦ ਦੁਰ ਤੇ ਸਾਰੇ ਐਡਾ ਰੂ ਦਿਲ ਜਲੇ ਗੱਲਾਂ ਇਥੇ ਕਰੀ ਆਂ ਨਿਆ ਅੱਗੇ ਕੰਮ ਕਿਸ ਬੰਨੇ ਸੂਤਰ ਨਹੀਂ ਆਉਣ ਡਿਆ ਉਹ ਨਿੱਕਿਆ ਉੱਤੋਂ ਗੱਲੀ ਲਾਇਆ ਉਹ ਤੇਰਾ ਕੰਮ ਕਰਨ ਨੂੰ ਜੀ ਨਹੀਂ ਕਰਦਾ ਕਦੋਂ ਨਾ ਮੈਂਵਾਜਾ ਮਾਰਨ ਡਿਆ ਤੂੰ ਵੀ ਕੋ ਕਰ ਲੈ ਕਿ ਤੂੰ ਠੇਕੇਦਾਰ ਦਾ ਮੁੰਡਾ ਮੈਨੂੰ ਕਹੀ ਜਾਂਦਾ ਠੇਕੇਦਾਰ ਆ ਮੈਂ ਨਹੀਂ ਗੱਲ ਤੋਂ ਆਇਆ ਕਰਨਾ ਕਿਉਂ ਕੀ ਗੱਲ ਹੈ ਉਹੋ ਇਟਾ ਚੁੱਕਦਾ ਮੈਨੂੰ 4-4 ਚੁਕਾਉਂਦਾ ਵਾ ਤੇ ਕੋਈ ਨਹੀਂ ਤੂੰ ਬਲੋ ਮਾਰਦਾ ਮੈਂ 4 ਚੁੱਕਦਾ ਮੈਂ ਕੋਈ ਗੱਲ ਨਹੀਂ ਸ਼ਿਕਾਇਤਾਂ ਨਾ ਲਾਇਆ ਇਥੇ ਸਕੂਲੇ ਨਹੀਂ ਆਇਆ ਤੂੰ ਕੰਮ ਤੇ ਆ ਕੰਮ ਕਰਨ ਨੂੰ ਜੀ ਨਹੀਂ ਲਾਈ ਜਾਂਦਾ ਤੇਰੇ ਟਾਇਰ ਬੰਦੇ ਆ ਉਹ ਚੱਲ ਚੱਲ ਉਮ ਇੱਥੇ ਕਰਕੇ ਮੈਂ ਪੁਰਾਣੇ ਬੰਦੇ ਨਹੀਂ ਕੰਮ ਤੇ ਰੱਖਦਾ ਤੈਨੂੰ ਮੈਂ ਢਾ ਦੇਣਾ ਇਹ ਤੈਨੂੰ ਮੈਂ ਦੱਸਾਂ ਨਹੀਂ ਨਹੀਂ ਠੇਕੇਦਾਰਾ ਇਹ ਐਵੇਂ ਬੱਦਾ ਨਵਾਂ ਲਿਆਂਦਾ ਤੂੰ ਉਹਨੂੰ ਕੰਮ ਲੈ ਆਰੇ ਕੋਲ ਤੂੰ ਉਹਨੂੰ ਕੰਮ ਕਰਾਈ ਜਾਂਦਾ ਵਾਧੂਰੇ ਕੋਲ ਆ ਲੈ ਹੁਣ ਇਹਨੂੰ ਤੁਰ ਪਿਆ ਵਾਏ ਓ ਚੱਲ ਕੋਈ ਨਹੀਂ ਮਸਾਲਾ ਬਣਾਉਣ ਦੇ ਉਹਨੂੰ ਕੋਈ ਗੱਲ ਨਹੀਂ ਤੂੰ ਇੱਧਰ ਕੰਮ ਕਰ ਜਿਹੜਾ ਤੈਨੂੰ ਦੱਸਿਆ ਓ ਇੱਟ ਫੜਾ ਵੈਸੇ ਸਲਾਰਿਆ ਮੈਂ ਹਿਸਾਬ ਲਾਇਆ ਕੰਮ ਕਰਨ ਨੂੰ ਤੇਰਾ ਜੀ ਕਰਦਾ ਓ ਸਲਾਰਾ ਨਹੀਂ ਠੇਕੇਦਾਰਾ ਖਲਾਰਾ ਮੇਰਾ ਨਾਂ ਕਿੰਨੇ ਪਾਇਆ ਸੀ ਖਲਾਰਾ ਓ ਪਾਪੇ ਨੇ ਪਾਇਆ ਸੀ ਪਰ ਮੈਨੂੰ ਤੇ ਭਰਾ ਨੂੰ ਇਸ ਤਰੀਕਰ ਪਦਾਵਿਓ ਮਿਸਤਰੀ ਕਿਦਾਂ ਬੰਦਾ ਵਾ ਆਹੋ ਮੈਨੂੰ ਪਤਾ ਵਾ ਮਿਸੀਆਂ ਰੋਟੀਆਂ ਨਾ ਤਰੀ ਹੋਵੇ ਤੇ ਮਿਸਤਰੀ ਬਣਦਾ ਬੱਲੇ ਓ ਤੇਰੇ ਬੜੀ ਡੈਫੀਨੇਸ਼ਨ ਦੇਣਿਆ ਮਿਸਤਰੀ ਦੀ ਉਹ ਮਿਸਤਰੀਆਂ ਨੂੰ ਐਵੇਂ ਨਾ ਜਾਣੀ ਹਾਂ ਮਿਸਤਰੀ ਗੋਦੇ ਚੜਿਆ ਹੋਵੇ ਨਾ ਤੇ ਨਾਲ ਦੇ ਘਰ ਵਾਲਿਆਂ ਦੇ ਭਾਂਡੇ ਗੇ ਲੈਦਾ ਵੀ ਕੀਠੀ ਦੇ ਕਿੰਨੇ ਲੱਗੇ ਆ ਚੋਰੀਆਂ ਛੱਡੀਆਂ ਨਹੀਂ ਹਰੇਲੇ ਤਾਂ ਤੂੰ ਮੈਨੂੰ ਕਿੱਥੇ ਵੇਖ ਲਿਆ ਚੋਰੀਆਂ ਕਰਦਿਆਂ ਆਹ ਤੇਸੀ लाਡੀ ਮਿਸਤਰੀ ਦੀ ਨਹੀਂ ਆ ਕਿਹੜੇ लाਡੀ ਦੀ ਓਏ ਬਾਬੇ ਲਾਡੀ ਦੀ ਤੇ ਇਸਤਰੀ ਹੁੰਦਾ ਓਏ ਓ ਸਾਡਾ ਮਿਸਤਰੀਆਂ ਮਿਸਤਰੀਆਂ ਦਾ ਆਪਸ ਵਿੱਚ ਚੱਲਦਾ ਹੁੰਦਾ ਵਾ ਤੈਨੂੰ ਯਾਰਾ ਪਤਾ ਵਾ ਡੇਲੀ ਫੜਾਓ ਫਿਰ ਚੁੱਕ ਕੇ ਉਹ ਯਾਰ ਠੇਕੇ ਦਾ ਰਾਏ ਤੇ ਫੜ ਲਾ ਤੇ ਤੇਰੇ ਪਰਾਂ ਚ ਪਈ ਆ ਉਹ ਤੈਨੂੰ ਪਤਾ ਰਾਜ ਮਿਸਤਰੀ ਕਹਿੰਦੇ ਸਾਨੂੰ ਓਏ ਯਾਰ ਰਾਜ ਹੀ ਕਰੀਦਾ ਵਾ ਐਡੇ ਗਾਣੇ ਬਣਦੇ ਆ ਤੁਹਾਡੇ ਦੇ ਗਾਣੇ ਓਏ ਸਾਡੇ ਤੇ ਤੇ ਸ਼ੇਰ ਬਣਦੇ ਆ ਅੱਛਾ ਜੀ ਕਿਹੜੇ ਸ਼ੇਰ ਬਣਦੇ ਆ ਆਪਣੇ ਤੇ ਪੰਜਾਬੀ ਚ ਕਹਿੰਦੇ ਆ ਔਰਤ ਤੇ ਹਿੰਦੀ ਚ ਕਹਿੰਦੇ ਆ ਇਸਤਰੀ ਉਹ ਭਾਗਾਂ ਵਾਲੀਆਂ ਮਾਵਾਂ ਪੁੱਤ ਜਿਨ੍ਹਾਂ ਦੇ ਰਾਜ ਮਿਸਤਰੀ ਆ ਤੱਕੇ ਨਾ ਜੋੜਿਆ ਤੂੰ ਓ ਚੱਲ ਜੋੜ ਤੇ ਦਿੱਤਾ ਨਾ ਤੁਹਾਡੇ ਦੇ ਕੋਈ ਬਣਦਾ ਸ਼ੇਰ ਹੋਰ ਸਾਡੇ ਤੇ ਵੀ ਬਣੇ ਆ ਐਡਾ ਕਿਹੜਾ ਸ਼ਾਇਰ ਹੀੜਾ ਤੁਹਾਡੇ ਦੇ ਖੱਜਲ ਹੁੰਦਾ ਰਿਹਾ ਸੋਣਾ ਹੱਥ ਨਾ ਪੜੇ ਥੂ ਕੌੜੀ ਖੱਟੇ ਕਹਿਣ ਅੰਗੂਰ ਭਾਗਾ ਵਾਲੀਆਂ ਓ ਮਾਵਾ ਪੁੱਤ ਜਿੰਨਾ ਦੇ ਮਜ਼ਦੂਰ ਬੱਲੇ ਵੀ ਬੱਲੇ ਮਾਹਾਂ ਹੱਥ ਪੜਿਆ ਤੇਰਾ ਵੀ ਸ਼ੇਰ ਤੱਕ ਸਾੜੀ ਗਿਆ ਵਾ ਮੈਂ ਕਿਉਂ ਸੜਨਾ ਵਾ ਸਾੜੀ ਗਿਆ ਵਾ ਕਿ ਇਹਨਾਂ ਤੇ ਮਜ਼ਦੂਰਾਂ ਦੇ ਕਿਉਂ ਬਣ ਗਿਆ ਵਾ ਬੰਦਾ ਮਾੜੀ ਮੋਟੀ ਦਾਤ ਦਿੰਦਾ ਕਿ ਵਾਹ ਬਈ ਤੁਹਾਡੇ ਤੇ ਵੀ ਬਣਿਆ ਓ ਦਿੱਤੀ ਆ ਦਾਤ ਤੈਨੂੰ ਵਾਹ ਬਈ ਵਾਹ ਹੀ ਆ ਤੁਸੀਂ ਤਾਂ ਨੂੰ ਬੰਦੇ ਨਹੀਂ ਜੇ ਕਹਿੰਦੇ ਗੁਰੂਆ ਔਥੇ ਖਲੋਤਾ ਮੈਂ ਤੇ ਤੂੰ ਮੈਨੂੰ ਆਵਾਜ਼ ਮਾਰ ਕੇ ਕਹਾ ਕਿ ਡੇਲੀ ਫੜਾ ਗੁਰੂਆ ਤੁਸੀਂ ਤਾਂ ਨੂੰ ਖਪਾਉਂਦਾ ਹੀ ਬੜਾ ਜਿਹਾ ਓ ਗਾਣਾ ਸੁਣਿਆ ਨਾ ਜਿਹੜਾ ਸਾਡੇ ਤੇ ਬਣਿਆ ਸੀ ਕਿਹੜਾ ਆਪ ਰਹਿੰਦੇ ਆ ਬੈਠੇ ਮਜ਼ਦੂਰਾਂ ਨੂੰ ਬਹੁਤ ਸਤਾਉਨੇ ਆ ਸਾਡੇ ਛੋਟੇ ਛੋਟੇ ਜੇ ਸੰਧ ਤੇ ਕੋਠੀਆਂ ਵੱਡੀਆਂ ਪਾਉਣੇ ਆ ਬੱਲੇ ਤੇਰੇ ਇਹ ਗਰਦੇਵ ਨਮਾਣੇ ਦਾ ਨਹੀਂ ਗਾਣਾ ਉਹ ਜੇਦਾ ਮਰਜੀ ਆ ਹੈਗਾ ਦੇ ਮਿਸਤਰੀਆਂ ਤੇ ਹੀ ਆ ਨਾ ਠੀਕ ਆ ਭਰਾਵਾ ਹੁਣ ਤੂੰ ਮਿਸਤਰੀ ਆ ਤੇ ਰੋ ਸਾਡੇ ਤੇ ਮਾਰਨਾ ਹੋਰ ਕਿਦੇ ਤੇ ਮਾਰਨਾ ਆ ਉਹ ਚੱਲ ਗਾਂ ਉਹਨੂੰ ਆਵਾਜ਼ ਮਾਰ ਤੇ ਗਾਹ ਕਰੋ ਓਏ ਮਸਾਲਾ ਲਿਆ ਓਏ ਚੱਲ ਫਿਰ ਗੋ ਕਰੋ ਲਿਆਓ ਫਿਰ ਗੋ ਕਰਨੀਏ ਲਾਠੇ ਕਿਦਾਰਾ ਦੇ ਦੇ ਓਏ ਕੀ ਕਰਨਿਆ ਵਾ ਆਪੇ ਕਿੰਨਾ ਗੋ ਹੋਏ ਉਹਦੇ ਸਪਾਈ ਆ ਤੋਣੇ ਨਹੀਂ ਸੰਧ ਛੁੱਟੀ ਨਹੀਂ ਹੋਗੀ ਛੁੱਟੀ ਨੂੰ ਵੜਾ ਕਾਲਾ ਵਾਂ ਨੂੰ ਛੁੱਟੀ ਨਹੀਂ ਹੋਗੀ ਓਏ ਓ ਦੁੱਜੀ ਗੋ ਕਹਿੰਦੇ ਆ ਵਾ ਪੈੜ ਕਰੋ ਪੈੜ ਅੱਛਾ ਪੜਿਆ ਕਿੰਨੀਆਂ ਵਾ ਜੇ ਪੜਿਆ ਦਾ ਤੇ ਠੇਕੇਦਾਰਾ ਤੇਰੇ ਮਗਰੀ ਖੱਜਲ ਹੁੰਦਾ ਤੇ ਕੁਰਸੀ ਤੇ ਨਾ ਬੈਠਾਂ ਦਾ ਹਾਂ ਕੁਰਸੀ ਤੇ ਤੇਨੂੰ ਵੇਲੇ ਨੂੰ ਬੈਠੇ ਨੂੰ ਮਿਲਣੀ ਸੀ ਤਨਖਾਹ ਹੈ ਓਏ ਕੁਰਸੀਆਂ ਵਾਲੇ ਵੀ ਮਜ਼ਦੂਰੀ ਆ ਕੋਈ ਕੁਰਸੀ ਤੇ ਬਹਿ ਕੇ ਕਰਨ ਰਿਹਾ ਕੋਈ ਉਦਾਂ ਕਰਨ ਰਿਹਾ ਕੰਮ ਨਹੀਂ ਕੋਈ ਵੀ ਮੜਾ ਹੰਦਾ ਆਪਣੇ ਕੰਮ ਨੂੰ ਮੜਾ ਨਹੀਂ ਕਦੀ ਵੀ ਗਣੀ ਦਾ ਪਰ ਮੈਂ ਉਹ ਮਜ਼ਦੂਰ ਚਾਹੀਦਾ ਹਾਂ ਕੁਰਸੀ ਵਾਲਾ ਤੇਨੂੰ ਇਥੇ ਕੁਰਸੀ ਦਾਦਾ ਮੈਂ ਹਾਂ ਕੁਰਸੀ ਵਾਲਾ ਮਜ਼ਦੂਰ ਚਾਹੀਦਾ ਹਾਂ ਉਹ ਕੰਮ ਸਾਰੇ ਥੱਲਿਓਂ ਤਾਂ ਨੂੰ ਜਾਂਦੇ ਆ ਉੱਤੋਂ ਵੀ ਕੋਈ ਠਾਣ ਆਉਂਦਾ ਵੇਖਿਆ ਹੀ ਉਹ ਆਉਂਦਾ ਕੀ ਆਉਂਦਾ ਮੀ ਹੂੰ ਮੀ ਆਉਂਦਾ ਉਹ ਕੰਮ ਨੂੰ ਨਹੀਂ ਕਦੀ ਵੀ ਮੜਾ ਗਣੀਦਾ ਆਪਣੇ ਨੂੰ ਓਏ ਆਹੋ ਠੀਕ ਆ ਗੁਰੂਆ ਤੂੰ ਤੇ ਤੱਤਾ ਹੀ ਵੜਾ ਉਹ ਨਿੱਕਿਆ ਲਿਆ ਮਸਾਲਾ ਇਹਨੂੰ ਕਿੱਧਰ ਲਾਇਆ ਤੇ ਆਵਾਜ਼ ਵੀ ਨਹੀਂ ਸੁਣ ਦਿਆ ਚਿੱਕੋਠੇਕੇਦਾਰ ਸਾਹਿਬ ਓਏ ਆ ਕੀ ਓ ਤੇmu ਦੂਜਾ ਮਸਾਲਾ ਕਿਹਾ ਵਾ ਇਹਨੂੰ ਸੁੱਟ ਪਰੇ ਇਹ ਕੀ ਕੁੜਿਆ ਸੈਂਸਰ ਹੋ ਜਾਣੀ ਆ ਤੈਨੂੰ ਉਹ ਠੇਕੇਦਾਰਾ ਸੈਂਸਰ ਨਹੀਂ ਕੈਂਸਰ ਤੇ ਮੈਂ ਗਾੜੀ ਬਣਾਈ ਆ ਕੈਂਸਰ ਹੁੰਦੀ ਆ ਤੇ ਇਹਨੂੰ ਕਿੰਨੀ ਦੀ ਸਮਝਾਇਆ ਗੰਦ ਜਾਂ ਨਾ ਖਾਇਆ ਕਰ ਉਹ ਕੋਈ ਤਾਕਤ ਵਾਲੀ ਚੀਜ਼ ਖਾਇਆ ਕਰ ਇਹਨਾਂ ਬਿਮਾਰੀਆਂ ਲੱਗਦੀਆਂ 100 ਸਹੀ ਗੱਲ ਹੈ ਹੈ ਆ ਚੱਕ 100 ਰੁਪਏ ਠੇਕੇਦਾਰਾ ਇਹਨੂੰ ਘਿਓ ਲਿਆ ਦੇ ਤੇ ਦਹਾਂ ਦਾ ਕਿਹੜਾ ਘਿਓ ਆ ਨਾ ਆ ਤੇ ਦਹਾ ਦੀ ਤਾਕਤ ਵਾਲੀ ਚੀਜ਼ ਵੀ ਕਿਹੜੀ ਆਉਦੀ ਆ ਆ ਪੁੜੀ ਜੀ ਆਉਂਦੀ ਆ ਅਗਲਾ ਚੁਟਕੀ ਘਲਾਉਂਦਾ ਵਾ ਸਾਰੀ ਦਿਹਾੜੀ 9 ਉੱਪਰ 9 ਉੱਪਰ ਰਹਿੰਦਾ ਤੇ ਮੈਂ ਦੋ ਇਟਾ ਚੁੱਕਦਾ ਤੇ ਅਗਲਾ ਚਾਰ ਲਿਉਂਦਾ ਵਾ ਤੇ ਕੀ ਤਰ੍ਹਾਂ ਫੇਰ ਹੁਣਨਾ ਕਰਨਾ ਕੀ ਆ 10 ਹੋਰ ਦੇ ਦੇ ਇਹਨੂੰ ਪੁੜੀ ਲਿਆ ਕੇ ਦਈਏ ਇਹਦੇ ਲੋ ਲੋ ਮੈਨੂੰ ਇਹੋ ਜਿਹੀ ਅਮਲੀ ਬੰਦੇ ਚਾਹੀਦੇ